ਸਰ, ਸਾਲ ਦੇ ਵਿੱਚ ਇੱਕ ਮਹੀਨੇ, ਸਾਵਣ ਦਾ ਮਹੀਨਾ, ਚਾਰ ਹਫ਼ਤੇ ਬਣਦੇ ਆ ਐਤਵਾਰ ਨੂੰ। ਜਿਹੜੇ ਸਾਡੇ ਲੋਕ ਬਾਹਰ ਵਸੇ ਆ ਸਾਡੇ ਜ਼ਿਲ੍ਹੇ GURDASPUR ਦੇ, ਉਹ ਇੱਥੋਂ ਆਣ ਕੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਆਰਡਰ ਕਰਦੇ ਆ, ਉਹ ਫਿਰ ਸਾਡੇ ਕੋਲ ਲੈ ਕੇ ਜਾਂਦੇ ਆ। ਸਾਰੇ ਚਾਵਲਾਂ ਦੀ ਬਣਦੀ ਆ। ਦਸ ਪੰਦਰਾਂ ਦਿਨ ਪਹਿਲੇ ਸਾਨੂੰ ਚਾਵਲ ਮਾਰਕੀਟ 'ਚੋਂ ਲਿਆਉਣੇ ਪੈਂਦੇ ਆ, ਫਿਰ ਉਹਨਾਂ ਨੂੰ ਧੋਣਾ ਪੈਂਦਾ ਆ, ਫਿਰ ਧੁੱਪੇ ਸੁਕਾਉਣਾ ਪੈਂਦਾ ਆ। ਉਸ ਤੋਂ ਬਾਅਦ ਗਲੈਂਡਰ ਕਰਕੇ ਫਿਰ ਅਸੀਂ ਪੰਜ ਛੇ ਦਿਨ ਪਹਿਲੇ ਇਹਦੀ ਮਿੱਠੇ ਵਿੱਚ ਰਸਤ ਲਾਉਂਦੇ ਆ। ਸਰ, ਕਾਰੀਗਰ ਜਿਹੜੇ ਸਾਡੀਆਂ ਦੁਕਾਨਾਂ 'ਤੇ ਲੱਗੇ ਦੇ ਆ, ਉਹੀ ਬਣਾ ਸਕਦੇ ਆ। ਬਾਕੀ ਅੱਜ ਕੱਲ੍ਹ ਦੇ ਮੁੰਡੇ ਨਹੀਂ, ਜਿਨ੍ਹਾਂ ਨੂੰ ਜਾਂਚ ਨਹੀਂ ਹੈਗੀ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਵਿਨੈ ਕੁਮਾਰ ਮੱਖਣੀ ਆ।
ਸਰ, ਇਹ ਕੀ ਚੀਜ਼ ਬਣਾ ਰਹੇ ਤੁਸੀਂ?
ਸਰ, ਅਸੀਂ ਅੰਦਰਸੇ ਬਣਾ ਰਹੇ ਹਾਂ।
ਸਰ, ਇਹ ਕੀ ਕਾਹਦੇ ਵਾਸਤੇ ਹੁੰਦੇ ਆ, ਕਦੋਂ ਖਾਈਦੇ ਆ, ਕਿੱਥੇ ਖਾਈਦੇ?
ਸਾਰੇ ਚਾਵਲਾਂ ਦੇ ਹੁੰਦੇ ਆ, ਸਾਵਣ ਮਹੀਨੇ ਬਣਦੇ ਆ ਅਤੇ ਸਾਵਣ ਮਹੀਨੇ ਹੀ ਖਾਧੇ ਜਾਂਦੇ ਆ।
ਤੇ ਸਾਲ ਦੇ ਵਿੱਚ ਇੱਕੋ ਵਾਰੀ ਬਣਦੇ ਆ?
ਸਰ, ਸਾਲ ਦੇ ਵਿੱਚ ਇੱਕ ਮਹੀਨੇ, ਸਾਵਣ ਦਾ ਮਹੀਨਾ, ਚਾਰ ਹਫ਼ਤੇ ਬਣਦੇ ਆ ਐਤਵਾਰ ਨੂੰ।
ਉਹ ਤਾਂ ਗਿਆਰਾਂ ਮਹੀਨੇ ਨਹੀਂ ਬਣਦੇ?
ਨਹੀਂ ਬਣਨੇ ਸਰ।
ਤੇ ਕਿੱਥੋਂ ਕਿੱਥੋਂ ਲੋਕ ਲੈਣ ਆਉਂਦੇ ਆ?
ਸਰ, ਬਟਾਲਿਓ ਵੀ ਆਉਂਦੇ ਆ, ਬਾਹਰੋਂ ਵੀ ਆਉਂਦੇ ਆ। ਜਿਹੜੇ ਸਾਡੇ ਲੋਕ ਬਾਹਰ ਵਸੇ ਆ ਸਾਡੇ ਜ਼ਿਲ੍ਹੇ GURDASPUR ਦੇ, ਉਹ ਇੱਥੋਂ ਆਣ ਕੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਆਰਡਰ ਕਰਦੇ ਆ, ਉਹ ਫਿਰ ਸਾਡੇ ਕੋਲ ਲੈ ਕੇ ਜਾਂਦੇ ਆ।
ਸਰ, ਇਹ ਅੰਦਰਸੇ ਆ ਜਿਹੜੇ ਕਿਤੇ ਦੇਖੇ ਨਹੀਂ ਹੁੰਦੇ, ਕਿਉਂਕਿ ਬਟਾਲੇ ਦੀ ਸੌਗਾਤ ਹੈ ਜਾਂ ਸਾਉਣ ਦੇ ਮਹੀਨੇ ਸੌਗਾਤ ਹੈ, ਤੇ ਫਿਰ ਬਣਦੀ ਕਿੱਦਾਂ?
ਸਾਰੇ ਚਾਵਲਾਂ ਦੀ ਬਣਦੀ ਆ। ਦਸ ਪੰਦਰਾਂ ਦਿਨ ਪਹਿਲੇ ਸਾਨੂੰ ਚਾਵਲ ਮਾਰਕੀਟ 'ਚੋਂ ਲਿਆਉਣੇ ਪੈਂਦੇ ਆ, ਫਿਰ ਉਹਨਾਂ ਨੂੰ ਧੋਣਾ ਪੈਂਦਾ ਆ, ਫਿਰ ਧੁੱਪੇ ਸੁਕਾਉਣਾ ਪੈਂਦਾ ਆ। ਉਸ ਤੋਂ ਬਾਅਦ ਗਲੈਂਡਰ ਕਰਕੇ ਫਿਰ ਅਸੀਂ ਪੰਜ ਛੇ ਦਿਨ ਪਹਿਲੇ ਇਹਦੀ ਮਿੱਠੇ ਵਿੱਚ ਰਸਤ ਲਾਉਂਦੇ ਆ।
ਸਰ, ਇਹਦੇ ਕਾਰੀਗਰ ਖਾਸ ਹੋਣਗੇ?
ਸਰ, ਕਾਰੀਗਰ ਜਿਹੜੇ ਸਾਡੀਆਂ ਦੁਕਾਨਾਂ 'ਤੇ ਲੱਗੇ ਦੇ ਆ, ਉਹੀ ਬਣਾ ਸਕਦੇ ਆ। ਬਾਕੀ ਅੱਜ ਕੱਲ੍ਹ ਦੇ ਮੁੰਡੇ ਨਹੀਂ, ਜਿਨ੍ਹਾਂ ਨੂੰ ਜਾਂਚ ਨਹੀਂ ਹੈਗੀ।
ਇਹ ਕਿੰਨੀ ਪੁਰਾਣੀ ਹੈਗੀ ਹੈ ਮਠਿਆਈ ਜਿਹੜੀ ਹੈ?
ਸਰ, ਕਮ ਸੇ ਕਮ ਸਮਝ ਲਓ ਸੌ ਡੇਢ ਸੌ ਸਾਲ ਪੁਰਾਣੀ ਹੋਏਗੀ। ਸਾਨੂੰ ਸੌ ਸਾਲ ਤੋਂ ਉੱਤੇ ਹੋ ਗਿਆ।
ਕਿੰਨੀ ਪੀੜ੍ਹੀ ਤਿਆਰ ਕਰਦੀ ਹੈ?
ਸਰ, ਮੇਰੀ ਤਾਂ ਤੀਜੀ ਪੀੜ੍ਹੀ ਆ, ਮੈਂ ਤੀਸਰੀ ਪੀੜ੍ਹੀ ਦਾ।
ਫਿਰ ਆਰਡਰ ਵੀ ਹੁੰਦੇ ਇਹਦੇ ਵੀ ਆ?
ਸੌ ਪਰਸੈਂਟ ਆਉਂਦੇ ਆ ਸਰ, ਸ਼ੌਂਕ ਨਾਲ ਖਾਂਦੇ ਆ।
ਜਿਸ ਤਰ੍ਹਾਂ ਤੀਆਂ ਦਾ ਤਿਉਹਾਰ ਹੈ, ਫਿਰ ਇੱਥੇ ਲੋਕੀ ਲੈਣ
ਤੀਆਂ ਦੇ ਤਿਉਹਾਰ 'ਚ ਦਿੱਤੇ ਜਾਂਦੇ ਆ ਸਪੈਸ਼ਲ, ਇਹਦੇ ਹੀ ਇਹੀ ਦਿੱਤੇ ਜਾਣੇ ਆ।
ਦੇਖਿਆ ਜਾਏ ਤੇ ਜਾਂ ਇੱਥੇ ਆ ਤੇ ਜਾਂ ਹਿਮਾਚਲ ਦੇਖੀਦਾ ਜਾ ਕੇ, ਉੱਥੇ ਬਹੁਤ ਬਹੁਤ ਵੱਡੇ ਹੁੰਦੇ ਆ।
ਜ਼ਿਲ੍ਹਾ GURDASPUR ਤੋਂ ਲੈ ਕੇ ਹਿਮਾਚਲ ਸਾਰਾ ਹੀ, ਕਿਉਂਕਿ ਹਿਮਾਚਲ ਪਹਿਲੇ ਵੱਡਾ ਸੀ ਡਲਹੌਜੀ ਤੱਕ। ਅਸੀਂ ਸੁਣਿਆ ਹੀ ਆ ਕਿ ਡਲਹੌਜੀ ਤੱਕ ਜ਼ਿਲ੍ਹਾ ਕਾਂਗੜਾ ਸੀ ਜਿਹੜਾ, ਉਹ ਜ਼ਿਲ੍ਹਾ GURDASPUR ਨੂੰ ਲੱਗਦਾ ਸੀ ਕੋਈ ਟਾਈਮ ਪਹਿਲਾਂ, ਅਤੇ GURDASPUR ਦੇ ਨਾਲ ਲੱਗਣ 'ਤੇ ਉਹ ਫਿਰ ਮਿਲਣੇ ਹੀ ਮਿਲਣੇ ਆ।
ਇੰਡੀਆ 'ਚ ਵੀ ਜਾਂਦੇ, ਇੰਡੀਆ ਤੋਂ ਬਾਹਰ ਵੀ ਜਾਂਦੇ ਨੇ?
ਇੰਡੀਆ ਤੋਂ ਬਾਹਰ ਜਾਂਦੇ ਆ, ਜਿਵੇਂ ਅਮੈਰੀਕਾ ਲਾ ਲਓ, ਕੈਨੇਡਾ ਲਾ ਲਓ, ਆਸਟ੍ਰੇਲੀਆ ਲਾ ਲਓ, ਦੁਬਈ ਲਾ ਲਓ, ਕੁਵੈਤ ਲਾ ਲਓ, ਸਾਊਦੀ ਅਰਬ ਲਾ ਲਓ।
ਕਿਹੜੀ ਕਿਹੜੀ ਜਗ੍ਹਾ?
ਉਹ ਖੜਦੇ ਆ ਜਿਹੜੇ ਇੱਥੋਂ ਦੇ ਵਾਸੀ ਆ, ਉੱਥੇ ਜਾ ਕੇ ਕੰਮਕਾਰਾਂ ਵਾਸਤੇ ਉਹਨਾਂ ਦੀ ਸੈਟਿੰਗ ਹੋਈ ਦੀ ਉੱਥੇ।
ਤੇ ਸਰ, ਸਾਵਣ ਦਾ ਮਹੀਨਾ ਆਉਂਦਾ, ਫਿਰ ਬੁਕਿੰਗ ਤੁਹਾਡੇ ਕੋਲ ਪਹਿਲਾਂ ਨਹੀਂ ਹੋ ਜਾਂਦੀ ਹੈ?
ਨਹੀਂ, ਬੁਕਿੰਗ ਨਹੀਂ ਹੁੰਦੀ ਸਰ। ਉਹਨਾਂ ਨੂੰ ਪਤਾ ਹੁੰਦਾ ਇਹਨਾਂ ਨੇ ਕੱਢਣੇ ਆ ਅਤੇ ਉਹਨਾਂ ਨੇ ਸਾਡੇ ਕੋਲ ਆ ਜਾਣਾ, ਉਹਨਾਂ ਨੇ ਸਾਨੂੰ ਆਰਡਰ ਦੇਣਾ, ਕਿੱਲੋ ਪਾ ਦਿਓ, ਅੱਧਾ ਕਿੱਲੋ ਪਾ ਦਿਓ, ਪਾ ਪਾ ਦਿਓ, ਦੋ ਕਿੱਲੋ ਪਾ ਦਿਓ।
ਇੱਕ।
ਜਿਹੜੀ ਸਾਉਣ ਦੇ ਮਹੀਨੇ ਦੀ ਇਹ ਸੁਗਾਤ ਹੈ?
ਬਸ ਅੱਜ ਅਖੀਰਲਾ ਐਤਵਾਰ ਆ, ਅੱਜ ਹੀ ਮਿਲਣੀ ਆ।
ਮੁੜ ਕੇ ਕਦੋਂ ਮਿਲਣੀ?
ਉਸ ਤੋਂ ਬਾਅਦ ਅਗਲੇ ਸਾਲ ਜਦੋਂ ਸਾਵਣ ਦਾ ਮਹੀਨਾ ਚਾਲੂ ਹੋਣਾ, ਇੱਕ ਸਾਲ ਬਾਅਦ।
ਮਤਲਬ ਸਾਲ 'ਚ ਇੱਕ ਮਹੀਨਾ ਮਿਲਣਾ, ਗਿਆਰਾਂ ਮਹੀਨੇ ਨਹੀਂ ਮਿਲਣਾ।
ਅੱਗੇ ਪਿੱਛੇ ਨਹੀਂ ਮਿਲਣਾ ਸਰ। ਸਾਲ ਦੇ ਵਿੱਚ ਇੱਕ ਮਹੀਨੇ ਸਾਵਣ ਦਾ ਮਹੀਨਾ ਚਾਰ ਹਫ਼ਤੇ ਬਣਦੇ ਆ ਐਤਵਾਰ ਨੂੰ। ਜਿਹੜੇ ਸਾਡੇ ਲੋਕ ਬਾਹਰ ਵਸੇ ਆ ਸਾਡੇ ਜ਼ਿਲ੍ਹੇ GURDASPUR ਦੇ, ਉਹ ਇੱਥੋਂ ਆਣ ਕੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਆਰਡਰ ਕਰਦੇ ਆ, ਉਹ ਫਿਰ ਸਾਡੇ ਕੋਲ ਲੈ ਕੇ ਜਾਂਦੇ ਆ। ਸਾਰੇ ਚਾਵਲਾਂ ਦੀ ਬਣਦੀ ਆ। ਦਸ ਪੰਦਰਾਂ ਦਿਨ ਪਹਿਲੇ ਸਾਨੂੰ ਚਾਵਲ ਮਾਰਕੀਟ 'ਚੋਂ ਲਿਆਉਣੇ ਪੈਂਦੇ ਆ, ਫਿਰ ਉਹਨਾਂ ਨੂੰ ਧੋਣਾ ਪੈਂਦਾ ਆ, ਫਿਰ ਧੁੱਪੇ ਸੁਕਾਉਣਾ ਪੈਂਦਾ ਆ। ਉਸ ਤੋਂ ਬਾਅਦ ਗਲੈਂਡਰ ਕਰਕੇ ਫਿਰ ਅਸੀਂ ਪੰਜ ਛੇ ਦਿਨ ਪਹਿਲੇ ਇਹਦੀ ਮਿੱਠੇ ਵਿੱਚ ਰਸਤ ਲਾਉਂਦੇ ਆ। ਸਰ, ਕਾਰੀਗਰ ਜਿਹੜੇ ਸਾਡੀਆਂ ਦੁਕਾਨਾਂ 'ਤੇ ਲੱਗੇ ਦੇ ਆ, ਉਹ ਹੀ ਬਣਾ ਸਕਦੇ ਆ। ਬਾਕੀ ਅੱਜ ਕੱਲ੍ਹ ਦੇ ਮੁੰਡੇ ਨਹੀਂ, ਜਿਨ੍ਹਾਂ ਨੂੰ ਜਾਂਚ ਨਹੀਂ ਹੈਗੀ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਵਿਨੈ ਕੁਮਾਰ ਮੱਖਣੀ ਆ।
ਸਰ, ਇਹ ਕੀ ਚੀਜ਼ ਬਣਾ ਰਹੇ ਤੁਸੀਂ?
ਸਰ, ਅਸੀਂ ਅੰਦਰਸੇ ਬਣਾ ਰਹੇ ਹਾਂ।
ਸਰ, ਇਹ ਕੀ ਕਾਹਦੇ ਵਾਸਤੇ ਹੁੰਦੇ ਆ, ਕਦੋਂ ਖਾਈਦੇ ਆ, ਇਹ ਦੱਸ ਦਿਓ।
ਸਾਰੇ ਚਾਵਲਾਂ ਦੇ ਹੁੰਦੇ ਆ, ਸਾਵਣ ਮਹੀਨੇ ਬਣਦੇ ਆ ਅਤੇ ਸਾਵਣ ਮਹੀਨੇ ਹੀ ਖਾਧੇ ਜਾਂਦੇ ਆ।
ਤੇ ਸਾਲ ਦੇ ਵਿੱਚ ਇੱਕੋ ਵਾਰੀ ਬਣਦੇ ਆ?
ਸਰ, ਸਾਲ ਦੇ ਵਿੱਚ ਇੱਕ ਮਹੀਨੇ ਸਾਵਣ ਦਾ ਮਹੀਨਾ ਚਾਰ ਹਫ਼ਤੇ ਬਣਦੇ ਆ ਐਤਵਾਰ ਨੂੰ।
ਉਹ ਤਾਂ ਗਿਆਰਾਂ ਮਹੀਨੇ ਨਹੀਂ ਬਣਨੇ।
ਨਹੀਂ ਬਣਨੇ ਸਰ।
ਤੇ ਕਿੱਥੋਂ ਕਿੱਥੋਂ ਲੋਕ ਲੈਣ ਆਉਂਦੇ ਤੁਹਾਡੇ?
ਸਰ, ਬਟਾਲਿਓਂ ਵੀ ਆਉਂਦੇ ਆ, ਬਾਹਰੋਂ ਵੀ ਆਉਂਦੇ ਆ। ਜਿਹੜੇ ਸਾਡੇ ਲੋਕ ਬਾਹਰ ਵਸੇ ਆ ਸਾਡੇ ਜ਼ਿਲ੍ਹੇ GURDASPUR ਦੇ, ਉਹ ਇੱਥੋਂ ਆਣ ਕੇ ਜਾਂ ਆਪਣੇ ਰਿਸ਼ਤੇਦਾਰਾਂ ਨੂੰ ਆਰਡਰ ਕਰਦੇ ਆ, ਉਹ ਫਿਰ ਸਾਡੇ ਕੋਲ ਲੈ ਕੇ ਜਾਂਦੇ ਆ।
ਸਰ, ਇਹ ਅੰਦਰਸੇ ਆ ਜਿਹੜੇ ਕਿਤੇ ਦੇਖੇ ਨਹੀਂ ਹੁੰਦੇ, ਕਿਉਂਕਿ ਬਟਾਲੇ ਦੀ ਸੁਗਾਤ ਹੈ, ਸਾਉਣ ਦੇ ਮਹੀਨੇ ਦੀ ਸੁਗਾਤ ਹੈ, ਤੇ ਫਿਰ ਬਣਦੀ ਕਿੱਦਾਂ?
ਸਾਰੇ ਚਾਵਲਾਂ ਦੀ ਬਣਦੀ ਆ। ਦਸ ਪੰਦਰਾਂ ਦਿਨ ਪਹਿਲੇ ਸਾਨੂੰ ਚਾਵਲ ਮਾਰਕੀਟ 'ਚੋਂ ਲਿਆਉਣੇ ਪੈਂਦੇ ਆ, ਫਿਰ ਉਹਨਾਂ ਨੂੰ ਧੋਣਾ ਪੈਂਦਾ ਆ, ਫਿਰ ਧੁੱਪੇ ਸੁਕਾਉਣਾ ਪੈਂਦਾ ਆ। ਉਸ ਤੋਂ ਬਾਅਦ ਗਲੈਂਡਰ ਕਰਕੇ ਫਿਰ ਅਸੀਂ ਪੰਜ ਛੇ ਦਿਨ ਪਹਿਲੇ ਇਹਦੀ ਮਿੱਠੇ ਵਿੱਚ ਰਸਤ ਲਾਉਂਦੇ ਆ।
ਸਰ, ਇਹਦੇ ਕਾਰੀਗਰ ਖਾਸ ਹੁੰਦੇ ਆ?
ਸਰ, ਕਾਰੀਗਰ ਜਿਹੜੇ ਸਾਡੀਆਂ ਦੁਕਾਨਾਂ 'ਤੇ ਲੱਗੇ ਦੇ ਆ, ਉਹ ਹੀ ਬਣਾ ਸਕਦੇ ਆ। ਬਾਕੀ ਅੱਜ ਕੱਲ੍ਹ ਦੇ ਮੁੰਡੇ ਨਹੀਂ, ਜਿਨ੍ਹਾਂ ਨੂੰ ਜਾਂਚ ਨਹੀਂ ਹੈਗੀ।
ਇਹ ਕਿੰਨੀ ਪੁਰਾਣੀ ਹੈਗੀ ਹੈ ਮਠਿਆਈ ਜਿਹੜੀ ਹੈ?
ਸਰ, ਕਮ ਸੇ ਕਮ ਸਮਝ ਲਓ ਸੌ ਡੇਢ ਸੌ ਸਾਲ ਪੁਰਾਣੀ ਹੋਏਗੀ। ਸਾਨੂੰ ਸੌ ਸਾਲ ਤੋਂ ਉੱਤੇ ਹੋ ਗਿਆ।
ਕਿੰਨੀ ਪੀੜ੍ਹੀ ਤਿਆਰ ਕਰਦੀ ਹੈ?
ਸਰ, ਮੇਰੀ ਤਾਂ ਤੀਜੀ ਪੀੜ੍ਹੀ ਆ, ਮੈਂ ਤੀਸਰੀ ਪੀੜ੍ਹੀ ਦਾ।
ਫਿਰ ਆਰਡਰ ਵੀ ਹੁੰਦੇ ਇਹਦੇ ਵੀ ਆ?
ਸੌ ਪਰਸੈਂਟ ਆਉਂਦੇ ਆ ਸਰ, ਸ਼ੌਂਕ ਨਾਲ ਖਾਂਦੇ ਆ।
ਜਿਸ ਤਰ੍ਹਾਂ ਤੀਆਂ ਦਾ ਤਿਉਹਾਰ ਹੈ, ਫਿਰ ਇੱਥੇ ਲੋਕੀ ਆਉਂਦੇ।
ਤੀਆਂ ਦੇ ਤਿਉਹਾਰ 'ਚ ਦਿੱਤੇ ਜਾਂਦੇ ਆ ਸਪੈਸ਼ਲ, ਇਹਦੇ ਹੀ ਇਹੀ ਦਿੱਤੇ ਜਾਣੇ ਆ।
ਦੇਖਿਆ ਜਾਏ ਤੇ ਜਾਂ ਇੱਥੇ ਆ ਤੇ ਜਾਂ ਹਿਮਾਚਲ ਦੇਖੀਦਾ ਜਾ ਕੇ, ਉੱਥੇ ਬਹੁਤ ਬਹੁਤ ਵੱਡੇ ਹੁੰਦੇ ਆ।
ਜ਼ਿਲ੍ਹਾ GURDASPUR ਤੋਂ ਲੈ ਕੇ ਹਿਮਾਚਲ ਸਾਰਾ ਹੀ, ਕਿਉਂਕਿ ਹਿਮਾਚਲ ਪਹਿਲੇ ਵੱਡਾ ਸੀ ਡਲਹੌਜੀ ਤੱਕ। ਅਸੀਂ ਸੁਣਿਆ ਹੀ ਆ ਕਿ ਡਲਹੌਜੀ ਤੱਕ ਜ਼ਿਲ੍ਹਾ ਕਾਂਗੜਾ ਸੀ ਜਿਹੜਾ, ਉਹ ਜ਼ਿਲ੍ਹਾ GURDASPUR ਨੂੰ ਲੱਗਦਾ ਸੀ ਕੋਈ ਟਾਈਮ ਪਹਿਲਾਂ, ਅਤੇ GURDASPUR ਦੇ ਨਾਲ ਲੱਗਣ ਦੇ ਉਹ ਫਿਰ ਮਿਲਣਾ ਹੀ ਮਿਲਣੇ ਆ।
ਤੀਆਂ ਤੇ ਕਿਤੇ ਇੰਡੀਆ ਤੋਂ ਬਾਹਰ ਵੀ ਜਾਂਦੇ ਨੇ?
ਇੰਡੀਆ ਤੋਂ ਬਾਹਰ ਜਾਂਦੇ ਆ, ਜਿਵੇਂ ਅਮਰੀਕਾ ਲਾ ਲਓ, ਕੈਨੇਡਾ ਲਾ ਲਓ, ਆਸਟ੍ਰੇਲੀਆ ਲਾ ਲਓ, ਦੁਬਈ ਲਾ ਲਓ, ਕੁਵੈਤ ਲਾ ਲਓ, ਸਾਊਦੀ ਅਰਬ ਲਾ ਲਓ।
ਕਿਹੜੇ ਕਿਹੜੇ ਮੁਲਕ?
ਉਹ ਖੜਦੇ ਆ ਜਿਹੜੇ ਇੱਥੋਂ ਦੇ ਵਾਸੀ ਆ, ਉੱਥੇ ਜਾ ਕੇ ਕੰਮਕਾਰਾਂ ਵਾਸਤੇ ਉਹਨਾਂ ਦੀ ਸੈਟਿੰਗ ਹੋਈ ਦੀ ਉੱਥੇ।
ਤੇ ਸਰ, ਸਾਵਣ ਦਾ ਮਹੀਨਾ ਆਉਂਦਾ, ਫਿਰ ਬੁਕਿੰਗ ਤੁਹਾਡੇ ਕੋਲ ਪਹਿਲਾਂ ਨਹੀਂ ਹੋ ਜਾਂਦੀ ਹੈ?
ਨਹੀਂ, ਬੁਕਿੰਗ ਨਹੀਂ ਹੁੰਦੀ ਸਰ। ਉਹਨਾਂ ਨੂੰ ਪਤਾ ਹੁੰਦਾ ਇਹਨਾਂ ਨੇ ਕੱਢਣੇ ਆ ਤੇ ਉਹਨਾਂ ਨੇ ਸਾਡੇ ਕੋਲ ਆ ਜਾਣਾ, ਉਹਨਾਂ ਨੇ ਸਾਨੂੰ ਆਰਡਰ ਦੇਣਾ, ਕਿਲੋ ਪਾ ਦਿਓ, ਅੱਧਾ ਕਿਲੋ ਪਾ ਦਿਓ, ਪਾ ਪਾ ਦਿਓ, ਦੋ ਕਿਲੋ ਪਾ ਦਿਓ।
ਇੱਕ ਜਿਹੜੀ ਸਾਵਣ ਦੇ ਮਹੀਨੇ ਦੀ ਇਹ ਸੁਗਾਤ ਹੈ?
ਬਸ ਅੱਜ ਅਖੀਰਲਾ ਐਤਵਾਰ ਆ, ਅੱਜ ਹੀ ਮਿਲਣੀ ਆ।
ਮੁੜ ਕੇ ਕਦੋਂ ਮਿਲਣੀ?
ਉਸ ਤੋਂ ਬਾਅਦ ਅਗਲੇ ਸਾਲ ਜਦੋਂ ਸਾਵਣ ਦਾ ਮਹੀਨਾ ਚਾਲੂ ਹੋਣਾ, ਇੱਕ ਸਾਲ ਬਾਅਦ।
ਮਤਲਬ ਸਾਲ 'ਚ ਇੱਕ ਮਹੀਨਾ ਮਿਲਣਾ, ਗਿਆਰਾਂ ਮਹੀਨੇ ਨਹੀਂ ਮਿਲਣਾ।
ਅੱਗੇ ਪਿੱਛੇ ਨਹੀਂ ਮਿਲਣਾ।